ਗੁੱਡ ਮਾਰਨਿੰਗ ਦੋਸਤੋ। ਲਓ, ਵਿਆਹ ਵਾਲਾ ਘਰ ਹੋ ਗਿਆ ਪੂਰੀ ਤਰ੍ਹਾਂ ਤਿਆਰ। ਅੱਜ ਤੁਹਾਨੂੰ ਅਸਾਮੀ ਵਿਆਹ ਵਾਲੇ ਘਰ ਦੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਉਹ ਹਿੰਦੀ ਭਾਸ਼ਾ ਵਿੱਚ ਸ਼ੁਭ ਵਿਆਹ ਲਿਖਿਆ ਹੋਇਆ। ਅੰਦਰ ਦਾ ਰਾਉ ਇਹ ਐਂਟਰੀ ਆ ਤੇ ਇਹ ਮਹਿਮਾਨਾਂ ਦੇ ਬੈਠਣ ਲਈ ਜਗ੍ਹਾ। ਅੱਜ ਵਿਆਹ ਹੋਣ ਤੋਂ ਬਾਅਦ, ਬਹੂ ਲਿਆਉਣ ਤੋਂ ਬਾਅਦ ਅੱਜ ਪਿੰਡ ਵਾਲਿਆਂ ਨੂੰ ਤੇ ਇਲਾਕੇ ਦੇ ਲੋਕਾਂ ਨੂੰ ਪਾਰਟੀ ਦਿੱਤੀ ਜਾਊਗੀ ਤੇ ਉਹਨਾਂ ਦੇ ਸਵਾਗਤ ਲਈ ਤਿਆਰੀਆਂ ਪੂਰੇ ਪਿੰਡ ਲਈ, ਆਪਣੇ ਮਹਿਮਾਨਾਂ ਲਈ, ਰਿਸ਼ਤੇਦਾਰਾਂ ਲਈ। ਪੰਡਾਲ ਸੱਜ ਚੁੱਕਿਆ ਤੁਹਾਡੇ ਲਈ, ਸਾਰਿਆਂ ਲਈ। ਤੁਹਾਨੂੰ ਵੀ ਜੀ ਆਇਆਂ ਨੂੰ। ਇੱਥੇ ਲੜਕਾ ਲੜਕੀ ਨੂੰ ਬਿਠਾਇਆ ਜਾਊਗਾ। ਆਹ ਸਜਾਵਟ ਕੀਤੀ ਗਈ ਹੈ ਉਹਨਾਂ ਦੇ ਬੈਠਣ ਵਾਲੀ ਜਗ੍ਹਾ ਤੇ। ਉੱਧਰ ਹਲਵਾਈਆਂ ਨੇ ਵੀ ਕੰਮ ਆਪਣਾ ਸ਼ੁਰੂ ਕਰਤਾ ਸਵੇਰੇ ਆ ਕੇ 5 ਵਜੇ। ਇਹ ਦੁਪਹਿਰ ਤੋਂ ਬਾਅਦ ਪਾਰਟੀ ਸ਼ੁਰੂ ਹੋਊਗੀ।